DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। Punjabi ਗਾਇਕ Karan Aujla ਅੱਜਕੱਲ ਆਪਣੇ ਗਾਣੇ ਤੌਬਾ ਤੌਬਾ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ, ਪਰ ਇੱਕ ਅੱਜ ਉਹਨਾਂ ਦੇ ਨਾਲ ਐਸੀ ਦੁਰਘਟਨਾ ਵੀ ਵਾਪਰਦੀ ਹੈ ਜਿਸ ਦੇ ਨਾਲ ਉਹ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਏ। ਦਰਅਸਲ Punjabi singer Karan Aujla ਦੀ ਸ਼ੂਟਿੰਗ ਦੇ ਦੌਰਾਨ ਜਿਹੜੀ ਕਾਰ ਸੀ ਉਹ ਹਾਦਸਾਗ੍ਰਸਤ ਹੋ ਗਈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। Punjab ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ punjab ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ ਹੈ। 600 ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
ਇਹਦੀ ਜਾਣਕਾਰੀ ਉਹਨਾਂ ਨੇ ਆਪ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਵੀਡੀਓ ਸ਼ੇਅਰ ਕਰਕੇ, ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀਡੀਓ ਖੁਦ Karan Aujla ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਟਰੈਕਿੰਗ ਵਾਲੀ ਕਾਰ ਪਲਟ ਗਈ, ਜਿਹਦੇ ਨਾਲ ਉਹਨਾਂ ਦੇ ਸੱਟਾਂ ਲੱਗੀਆਂ ਨੇ। ਇਹ ਘਟਨਾ ਉਦੋਂ ਹੋਈ ਜਦੋਂ ਇੱਕ ਆਪਣੇ ਗਾਣੇ ਦੀ ਸ਼ੂਟਿੰਗ ਕਰ ਰਹੇ ਸੀ। ਹਾਲਾਂਕਿ ਇਹ ਸ਼ੂਟਿੰਗ ਜਿਹੜੀ ਹੈ ਉਹ ਵਿਦੇਸ਼ ਦੇ ਵਿੱਚ ਕੀਤੀ ਜਾ ਰਹੀ ਸੀ, ਪਰ ਗਨੀਮਤ ਇਹ ਰਹੀ ਕਿ ਇਸ ਦੁਰਘਟਨਾ ਦੇ ਵਿੱਚ ਉਹਨਾਂ ਦੇ ਜ਼ਿਆਦਾ ਸੱਟਾਂ ਨਹੀਂ ਲੱਗੀਆਂ ਨੇ। Karan Aujla ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਸ਼ੂਟਿੰਗ ਦੇ ਵਿੱਚ ਮੇਰੀ ਗਰਦਨ ਲਗਭਗ ਲਗਭਗ ਟੁੱਟਣ ਦੀ ਕਗਾਰ ਤੇ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਗੱਡੀ ਪਲਟੀ ਹੈ, ਗੱਡੀ ਬਹੁਤ ਸਪੀਡ ਦੇ ਵਿੱਚ ਸੀ ਔਰ ਇੱਕਦਮ ਜਦੋਂ ਗੱਡੀ ਪਲਟਦੀ ਹੈ ਤੇ Karan Aujla ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਮੇਰੀ ਗਰਦਨ ਟੁੱਟਣ ਦੀ ਕਗਾਰ ਦੇ ਉੱਤੇ ਸੀ, ਪਰ ਮੇਰਾ ਜਿਹੜਾ ਹੈ ਉਹ ਬਹੁਤ ਤਕੜਾ ਬਚਾਅ ਹੋਇਆ ਹੈ। ਪੂਰੇ ਦੇਸ਼ ਦੇ ਵਿੱਚ ਇਸ ਟਾਈਮ Karan Aujla ਨੂੰ ਤੁਸੀਂ ਲੋਕਾਂ ਦੇ ਰੀਲਸ ਦੇ ਉੱਪਰ ਲੱਗੇ ਹੋਏ ਗਾਣੇ ਤੌਬਾ ਤੌਬਾ, ਜਿਹੜੀ ਕਿ ਅੱਜ ਫਿਲਮ ਬੈਡ ਨਿਊਜ਼ ਰਿਲੀਜ਼ ਹੋ ਰਹੀ ਆ, ਉਸ ਦਾ ਸੁਪਰ ਹਿੱਟ ਗਾਣਾ ਤੌਬਾ ਤੌਬਾ Karan Aujla ਦੇ ਵੱਲੋਂ ਗਾਇਆ ਗਿਆ, ਜਿਸ ਦੇ ਵਿੱਚ ਮੁੱਖ ਕਿਰਦਾਰ ਦੇ ਵਿੱਚ ਵਿੱਕੀ ਕੌਸ਼ਲ ਔਰ ਐਮੀ ਵਿਰਕ ਨੇ। ਔਰ ਪੂਰੇ ਦੇਸ਼ ਦੇ ਵਿੱਚ ਕੁਝ ਦਿਨਾਂ ਤੋਂ ਤੌਬਾ ਤੌਬਾ ਗਾਣਾ ਕਾਫੀ ਚਰਚਾ ਦੇ ਵਿੱਚ ਹੈ। ਕਰੋੜਾਂ ਲੋਕ ਇਸ ਗਾਣੇ ਦੇ ਉੱਤੇ ਰੀਲ ਬਣਾ ਰਹੇ ਨੇ। ਨਾਲ ਹੀ ਗਾਣੇ ਨੂੰ ਬਾਲੀਵੁੱਡ ਸਟਾਰ ਵਿੱਕੀ ਕੌਸ਼ਲ ਨੇ ਆਪਣੇ ਆਉਣ ਵਾਲੀ ਫਿਲਮ ਬੈਡ ਨਿਊਜ਼ ਦੇ ਵਿੱਚ ਖਾਸ ਕਰਕੇ ਲਿਆ। ਇਹ ਗਾਣਾ Punjabi singer Karan Aujla ਦਾ ਲਿਖਿਆ ਹੋਇਆ ਤੇ ਉਸਨੇ ਆਪ ਹੀ ਗਾਇਆ। Karan Aujla ਨੇ ਆਪਣੇ ਪਰਸਨਲ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਪੋਸਟ ਦੇ ਵਿੱਚ ਲਿਖਿਆ, ਹੂ ਦੇ ਗਾਣੇ ਦਾ ਵੀਡੀਓ ਆ ਗਿਆ ਹੈ ਔਰ ਇਹਨੂੰ ਸ਼ੂਟ ਕਰਦੇ ਟਾਈਮ ਮੇਰੀ ਗਰਦਨ ਲਗਭਗ ਟੁੱਟ ਗਈ ਸੀ। ਇਸ ਤੇ ਫੈਨਸ ਨੇ ਕਾਫੀ ਚਿੰਤਾ ਜਤਾਈ ਹੈ। ਨਾਲ ਹੀ ਕੁਝ ਫੈਨਸ ਨੇ ਕਿਹਾ ਹੈ ਕਿ ਇਹ ਰੌਕਿੰਗ ਸੀ। ਲੋਕਾਂ ਨੂੰ ਕਈਆਂ ਨੂੰ ਪਹਿਲਾਂ ਲੱਗਾ ਵੀਡੀਓ ਦੇਖ ਕੇ ਕਿ ਸ਼ਾਇਦ ਇਹ ਵੀਡੀਓ ਇੱਕ ਸ਼ੂਟ ਕੀਤਾ ਗਿਆ, ਆਪ ਤਿਆਰ ਕੀਤਾ ਗਿਆ, ਪਰ ਇਹ ਸ਼ੌਕਿੰਗ ਸ਼ੌਕਿੰਗ ਖਬਰ ਸੀ ਇਹ। ਔਜਲਾ ਨੇ ਜਿਹੜੀ ਵੀਡੀਓ ਸ਼ੇਅਰ ਕੀਤੀ ਹੈ, ਉਸ ਦੇ ਵਿੱਚ ਉਹ ਟਰੈਕਿੰਗ ਕਾਰ ਉਹ ਹੁੰਦੀ ਹੈ ਜਿਹੜੀ ਪੱਥਰਾਂ ਦੇ ਉੱਪਰ ਚੱਲਦੀ ਹੈ, ਉਸ ਦੇ ਨਾਲ Karan Aujla ਦੇ ਵੱਲੋਂ ਰੇਸ ਲਗਾਈ ਜਾ ਰਹੀ ਸੀ, ਪਰ ਜਦੋਂ ਨਿਯੰਤਰਣ ਉਹ ਖੋ ਬੈਠੇ ਤੇ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਹਾਦਸਾਗ੍ਰਸਤ ਹੋ ਗਈ। ਰੇਸ ਦੇ ਦੌਰਾਨ ਉਹਨਾਂ ਦੀ ਕਾਰ ਨਿਯੰਤਰਣ ਦੇ ਵਿੱਚ ਨਹੀਂ ਰਹੀ ਔਰ ਉਹ ਪਲਟ ਗਈ। ਪਹਿਲਾਂ ਤਾਂ ਉਹਨਾਂ ਨੇ ਤਿੰਨ ਚਾਰ ਜਗ੍ਹਾ ਗੱਡੀ ਫਿਸਲਦੀ ਹੋਈ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਨਜ਼ਰ ਆ ਰਹੀ ਹੈ। ਫਿਰ ਆਖਰ ਦੇ ਵਿੱਚ ਡਗਮਗ ਕਰਦੀ ਗੱਡੀ ਆਖਰ ਦੇ ਵਿੱਚ ਪਲਟ ਜਾਂਦੀ ਹੈ ਔਰ ਕਾਰ ਦੇ ਪਲਟਦੇ ਹੀ ਮੌਕੇ ਤੇ ਮੌਜੂਦ ਕਰੂ ਮੈਂਬਰ Karan Aujla ਦੇ ਵੱਲ ਦੌੜਦੇ ਹੋਏ ਵੀ ਨਜ਼ਰ ਆਏ ਸੀ, ਜਿਸ ਤੋਂ ਬਾਅਦ ਸਿੰਗਰ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤੇ ਇਸ ਦੇ ਦੌਰਾਨ Karan Aujla ਦੇ ਗਾਣੇ ਦੀ Shooting ਕੁਝ ਦੇਰ ਦੇ ਲਈ ਰੋਕੀ ਗਈ ਅਤੇ ਇਸ ਤੋਂ ਬਾਅਦ ਉਹਨਾਂ ਦਾ ਫਸਟ ਏਡ ਉਹਨਾਂ ਨੂੰ ਦਿੱਤੀ ਗਈ। ਪਰ Karan Aujla ਨੇ ਉਸ ਤੋਂ ਬਾਅਦ ਇੱਕ ਵੀਡੀਓ ਖੁਦ ਸੈੱਟ ਦੇ ਉੱਤੋਂ ਜਿਹੜੀ ਬਣੀ ਹੋਈ ਵੀਡੀਓ ਸੀ ਉਸ ਨੂੰ ਸ਼ੇਅਰ ਕੀਤਾ ਔਰ ਸ਼ੇਅਰ ਕਰਕੇ ਉਹਨਾਂ ਨੇ ਦੱਸਿਆ ਕਿ ਮੇਰੀ ਜਾਨ ਬਚ ਗਈ ਹੈ, ਪਰ ਹਾਦਸਾ ਜਿਹੜਾ ਹੈ ਉਹ ਇੱਕ ਗਾਣੇ ਦੀ Shooting ਦੇ ਦੌਰਾਨ ਹੋਇਆ। Karan Aujla ਅਕਸਰ ਉਹਨਾਂ ਦੇ ਆਏ ਹੋਏ ਜਿਹੜੇ ਗਾਣੇ ਨੇ ਉਹਦੇ ਲਈ ਉਹ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਪਿੱਛੇ ਕੁਝ ਵਿਵਾਦਾਂ ਦੇ ਵਿੱਚ ਵੀ ਰਹੇ, ਪਰ Karan Aujla ਇੱਕ ਐਸੇ ਸਿੰਗਰ punjab ਦੇ ਇਸ ਟਾਈਮ ਬਣ ਚੁੱਕੇ ਨੇ ਜਿਨ੍ਹਾਂ ਦੇ ਵੱਲੋਂ ਆਪਣੇ ਖੁਦ ਗਾਣੇ ਲਿਖੇ ਜਾਂਦੇ ਨੇ, ਕੰਪੋਜ਼ ਕੀਤੇ ਜਾਂਦੇ ਨੇ ਔਰ ਉਹਨਾਂ ਨੂੰ ਗਾਇਆ ਜਾਂਦਾ ਹੈ। ਔਰ Karan Aujla ਇਹਨਾਂ ਗਾਣਿਆਂ ਨੂੰ ਲੋਕਾਂ ਦੇ ਦਿਲਾਂ ਤੱਕ ਪਹੁੰਚਾਉਣ ਦੇ ਵਿੱਚ ਵੀ ਕਾਮਯਾਬ ਹੋ ਰਹੇ ਨੇ। ਔਰ ਅੱਜ ਜਦੋਂ ਅਸੀਂ ਇਸ ਖਬਰ ਨੂੰ ਤੁਹਾਡੇ ਸਾਹਮਣੇ ਨਸ਼ਰ ਕਰ ਰਹੇ ਹਾਂ, ਅੱਜ ਸ਼ੁੱਕਰਵਾਰ ਹੈ, 19 ਜੁਲਾਈ ਹੈ ਔਰ ਅੱਜ ਫਿਲਮ ਰਿਲੀਜ਼ ਹੋ ਰਹੀ ਹੈ ਬੈਡ ਨਿਊਜ਼, ਜਿਸ ਦੇ ਵਿੱਚ Karan Aujla ਦਾ ਸੁਪਰ ਹਿੱਟ ਗਾਣਾ ਤੌਬਾ ਤੌਬਾ ਤੁਸੀਂ ਸੁਣਿਆ ਹੋਵੇਗਾ। ਔਰ ਇਸ ਗਾਣੇ ਤੋਂ ਪਹਿਲਾਂ, ਫਿਲਮ ਆਉਣ ਤੋਂ ਪਹਿਲਾਂ Karan Aujla ਦੇ ਵੱਲੋਂ ਇਹ ਜਿਹੜੀ ਵੀਡੀਓ ਸ਼ੇਅਰ ਕੀਤੀ ਗਈ, ਇਸ ਵੀਡੀਓ ਦੇ ਨਾਲ ਲੋਕ ਜਿਹੜੇ ਨੇ Karan Aujla ਦੇ ਇਸ ਦੁਰਘਟਨਾ ਤੋਂ ਬਾਅਦ ਇਹ ਸ਼ੁਕਰੀਆ ਅਦਾ ਕਰ ਰਹੇ ਨੇ ਕਿ Karan Aujla ਜਿਹੜੇ ਸੁਰੱਖਿਅਤ ਨੇ ਔਰ ਉਹਨਾਂ ਦੇ ਜਿਹੜੀਆਂ ਡੂੰਘੀਆਂ ਸੱਟਾਂ ਉਹ ਨਹੀਂ ਲੱਗੀਆਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।